ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਬਾਕੀ ਕਰਦੇ ਹਾਂ ਬਾਅਦ ਚ ਗੱਲ। ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਤੁਸੀਂ ਥਾਪੀਆਂ ਮਾਰ ਰਹੇ ਹੋ, ਕੋਈ ਇੰਡੀਆ ਤੇ ਪਾਕਿਸਤਾਨ ਦੀ ਜੰਗ ਜਿੱਤ ਕੇ ਹਟੇ ਹੋ? ਦੱਸ, 200-300 ਸਾਲ ਹੋ ਗਏ ਮੁਲਕਾਂ ਦੇ ਲੋਕਾਂ ਨੂੰ ਇੱਧਰ ਤੋਂ ਉੱਧਰ ਬਾਹਰਲੇ ਦੇਸ਼ਾਂ 'ਚ ਜਾਂਦਿਆਂ ਨੂੰ, ਉਹ ਚਾਹੇ ਪੰਜਾਬੀ ਹੋਣ, ਹਰਿਆਣਵੀ ਹੋਣ, ਗੁਜਰਾਤੀ ਹੋਣ, ਚਾਹੇ ਕਿੱਥੋਂ ਦੇ ਵੀ ਹੋਣ। ਲੱਗਦਾ ਜਿਹਦਾ ਜਿਵੇਂ ਜੁਗਾੜ ਲੱਗਦਾ, ਕੋਈ ਇੱਕ ਨੰਬਰ 'ਚ, ਕੋਈ ਦੋ ਨੰਬਰ 'ਚ, ਜਿਹਦਾ ਜਿਵੇਂ ਸੂਤ ਲੱਗਦਾ, ਉਹ ਪਰਿਵਾਰ ਦੀ ਬਿਹਤਰੀ ਲਈ ਬਾਹਰ ਜਾਂਦਾ। ਪਰ ਜਦੋਂ ਦਾ ਆਹ ਇਹੋ ਜਿਹੀਆਂ ਪ੍ਰਜਾਤੀਆਂ ਜਾਣ ਲੱਗੀਆਂ ਨੇ ਨਾ, ਜਿਹੜੀਆਂ ਪਲ ਪਲ ਦੀ ਖਬਰ ਸੋਸ਼ਲ ਮੀਡੀਆ 'ਤੇ ਪਾਉਂਦੀਆਂ ਨੇ, ਤੇ ਇੱਕ ਇਹਨਾਂ ਨੇ ਉਹ ਗਾਣਾ ਜਿਹਾ ਲਾਉਣਾ ਹੁੰਦਾ ਗਾ, ਉਹ ਪਤਾ ਕਿਹੜਾ? ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਇੱਕੀ ਦੁੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਇਹਨਾਂ ਨੇ ਫਿਰ ਉਹ ਵੀਡੀਓ ਜਿਹੀ ਵੀ ਪਾਉਣੀ ਹੁੰਦੀ ਆ ਬਣਾ ਕੇ। ਫਿਰ ਜਦੋਂ ਕੋਈ ਮਾਂ ਦਾ ਪੁੱਤ ਇਹਨਾਂ ਨੂੰ ਡਿਪੋਰਟ ਕਰਕੇ ਆਰਮੀ ਵਾਲੇ ਜਹਾਜ਼ ਤੋਂ ਉਤਾਰਦਾ ਨਾ, ਫਿਰ ਇਹਨਾਂ ਦਾ ਮੂੰਹ ਉਤਰਿਆ ਹੁੰਦਾ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸੋਸ਼ਲ ਮੀਡੀਆ ਨੂੰ ਟਰੈਕ ਕਰਦੀ ਆ ਹਰ ਸਰਕਾਰ, ਹਰ ਦੇਸ਼, ਜਿੱਥੇ ਤੁਸੀਂ ਵੀਜ਼ਾ ਲਗਵਾ ਰਹੇ ਹੋ। ਤੁਹਾਨੂੰ ਡਿਪੋਰਟ ਕਰਨ ਲਈ ਸਿਰਫ ਇੰਨੀ ਹੀ ਵੀਡੀਓ ਤੁਹਾਡੀ ਬਹੁਤ ਆ। ਤੁਸੀਂ ਉੱਥੇ ਜਾ ਕੇ ਕਹੋਗੇ ਸਾਨੂੰ ਖਤਰਾ, ਸਾਨੂੰ ਖਤਰਾ। ਜਦੋਂ ਤੁਹਾਡੀਆਂ ਇਹ ਬੇਘਿਨਾਉਣੀਆਂ ਤੁਹਾਡੀਆਂ ਇਹ ਵੀਡੀਓ ਵੇਖਣਗੇ ਨਾ, ਤਾਂ ਉਹਨਾਂ ਨੇ ਕਹਿਣਾ ਤੁਸੀਂ ਬਾਹਰ ਜਾਓ, ਤੁਸੀਂ ਉੱਥੇ ਦੇ ਲਾਇਕ ਹੀ ਹੋ, ਤੁਸੀਂ ਇੱਥੇ ਦੇ ਲਾਇਕ ਨਹੀਂ ਹੈਗੇ। ਫਿਰ ਜਦੋਂ ਇਹਨਾਂ ਨੂੰ ਅਮਰੀਕਾ ਵਾਲੇ ਜਹਾਜ਼ਾਂ 'ਚ ਬਿਠਾ ਕੇ ਅੰਮ੍ਰਿਤਸਰ ਉਤਾਰਦੇ ਆ ਨਾ, ਫਿਰ ਇਹਨਾਂ ਦੇ ਮੂੰਹ ਉਤਰੇ ਹੁੰਦੇ ਨੇ। ਫਿਰ ਇਹ ਚੈਨਲਾਂ 'ਤੇ ਜਾ ਕੇ ਕਹਿਣਗੇ ਇੱਕ ਦੂਜੇ ਨੂੰ, ਯਾਰ ਭਗਵੰਤ ਮਾਨ ਨੇ ਗਲਤ ਕੀਤਾ, ਸਾਨੂੰ ਸਰਕਾਰ ਨੌਕਰੀ ਦੇਵੇ ਤੇ ਸਾਡੇ ਜਿਨ੍ਹਾਂ ਏਜੰਟਾਂ ਨੇ ਪੈਸੇ ਮਾਰੇ ਆ, ਪੈਸੇ ਖਾਧੇ ਆ, ਸਾਡੇ ਨਾਲ ਠੱਗੀਆਂ ਮਾਰੀਆਂ ਨੇ, ਉਹਨਾਂ ਨੂੰ ਫੜੋ। ਇੱਥੇ ਮੈਂ ਯਾਦ ਕਰਾ ਦਾਂ ਇੱਕ ਗੱਲ ਵੀ ਭਾਈ ਭਾਨਾ ਸਿੱਧੂ ਉਦੋਂ ਪਿੱਟ ਪਿੱਟ ਮਰ ਗਿਆ ਵੀ ਤੁਸੀਂ ਯਾਰ ਇਹਨਾਂ ਰਸਤੇ ਨਾ ਪਵੋ, ਵੀ ਏਜੰਟ ਤੁਹਾਨੂੰ ਲੁੱਟ ਕੇ ਖਾ ਜਾਣਗੇ। ਉਹਨਾਂ ਦਾ ਕੋਈ ਸਾਥ ਨਹੀਂ ਦਿੱਤਾ, ਸਾਥ ਸਰਕਾਰਾਂ ਨੇ ਵੀ ਨਹੀਂ ਦਿੱਤਾ ਉਹਨਾਂ ਦਾ। ਤੇ ਹੁਣ ਉਹੀ ਸਰਕਾਰਾਂ ਇਹ ਵੀ ਕਹਿ ਰਹੀਆਂ ਨੇ ਕਿ ਹੁਣ ਅਸੀਂ ਏਜੰਟਾਂ 'ਤੇ ਕਾਰਵਾਈ ਕਰਾਂਗੇ। ਦੂਸਰੀ ਗੱਲ, ਜਦੋਂ ਤੁਸੀਂ ਕਿਸੇ ਦੇ ਘਰੇ ਗਲਤ ਤਰੀਕੇ ਨਾਲ ਵੜੋਗੇ ਤਾਂ ਉਹ ਅਗਲਾ ਤੁਹਾਨੂੰ ਭਲੀ ਨਹੀਂ ਗੁਜ਼ਾਰੂਗਾ। ਤਾਂ ਕਿਰਪਾ ਕਰਕੇ ਆਹ ਜਿਹੜੀਆਂ ਵੀਡੀਓ ਵੇਖ ਰਹੇ ਹੋ, ਜੇ ਕੋਈ ਇਹੋ ਜਿਹੀ ਪ੍ਰਜਾਤੀ ਤੁਹਾਡੇ ਆਪਣੇ ਦੇ ਵਿੱਚ ਆ ਜਾਂ ਤੁਸੀਂ ਇਹਨੂੰ ਦੇਖਦੇ ਆ, ਤਾਂ ਇਹਨਾਂ ਨੂੰ ਨੱਥ ਪਾਓ ਯਾਰ, ਨਹੀਂ ਤਾਂ ਬਹੁਤ ਗਲਤ ਹੋ ਰਿਹਾ।